ਬਹੁਤ ਸੋਹਣੀ ਮਾਰਕੀਟ ਆ, ਬਹੁਤ ਵੱਡੀ ਆ। ਘੁੰਮਣ ਆਇਆ ਅੱਜ ਇੱਥੇ ਮੈਂ। ਬਾਕੀ ਵਿਖਾਉਣੇ ਅੰਦਰ ਜਾ ਕੇ ਤੁਹਾਨੂੰ। ਬਹੁਤ ਵੱਡੀ ਮਾਰਕੀਟ ਹੈ, ਲੁੱਲੂ ਹਾਈਪਰ ਮਾਰਕੀਟ। ਇੰਗਲਿਸ਼ ਆਉਂਦੀ ਮਾੜੀ ਮੋਟੀ ਆਪਾਂ ਨੂੰ। ਬਹੁਤ ਵੱਡੀ ਮਾਰਕੀਟ ਆ ਮਿੱਤਰਾ। ਅੰਦਰ ਆਣ ਕੇ ਵੇਖੇ ਫੋਨ, ਤੇ ਫੋਨ ਬਹੁਤ ਮਹਿੰਗੇ ਸੀ। ਮੈਂ ਇਹ ਔਖਾ ਕੰਮ ਆ, ਇਹ ਨਹੀਂ ਲੈ ਜਾਣੇ ਆਪਣੇ ਕੋਲ, ਬਹੁਤ ਮਹਿੰਗੇ। ਫਿਰ ਵੇਖਿਆ ਆਈਫੋਨ ਦਾ ਰੇਟ, ਆਈਫੋਨ ਦਾ ਤੇ ਰੇਟ ਹੀ ਬੜਾ ਵਾ। ਮੈਂ ਇਹ ਆਪਣੀ ਵੱਸ ਤੋਂ ਬਾਹਰ ਆ, ਜਦੋਂ ਜ਼ਿਆਦਾ ਹੀ ਸਸਤਾ ਹੋਊਗਾ ਉਦੋਂ ਵੇਖਾਂਗੇ। ਫਿਰ ਸ਼ੰਟ ਸ਼ੁੰਟ ਵੇਖ ਕੇ ਥੋੜ੍ਹਾ ਬਹੁਤਾ ਸਮਾਨ ਲਿਆ ਤੇ ਫਿਰ ਮੈਂ ਇੱਥੇ ਆ ਗਿਆ। ਮੈਂ ਕਿਹਾ ਆਹ ਤੇ ਯਾਰ ਉਹ ਆ ਜੌਨਸਨ ਬੇਬੀ, ਬੱਚੇ ਤੇ ਯਾਰ ਆਪਣੇ ਹੈਗੇ ਨਹੀਂ, ਇਹ ਕੀ ਆਪਾਂ ਕਰਨਾ। ਹੁਣ ਆਪਾਂ ਸਮਾਨ ਲੈ ਲਿਆ, ਵਾਪਸ ਜਾ ਰਹੇ ਹਾਂ। ਮਾਲ ਬਹੁਤ ਵੱਡਾ, ਬਹੁਤ ਸੋਹਣਾ, ਬਹੁਤ ਨਜ਼ਾਰਾ ਆਇਆ। ਰਾਤ ਦਾ ਵਿਊ ਚੈੱਕ ਕਰੋ ਮਾਲ ਦਾ। ਐ ਲਾਈਟਾਂ ਲੂਟਾਂ ਲਾਈਆਂ ਪੂਰੀਆਂ ਨਾ, ਹੈ ਕਿੱਡਾ ਸੋਹਣਾ ਲੱਗਦਾ।